ਤੋਂ Trump ਸਰਕਾਰ ਲਗਾਤਾਰ ਸਖਤ ਹੋਈ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਨਵੇਂ ਫਰਮਾਨ ਜਿਹੜੇ ਉਹ ਸੁਣਾਏ ਜਾ ਰਹੇ ਨੇ, ਤਾਂ ਇੱਕ ਹੋਰ ਵੱਡਾ Trump ਦਾ ਫਰਮਾਨ ਜਿਹੜਾ ਆ ਉਹ ਸਾਹਮਣੇ ਆਇਆ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਜੇਲ੍ਹ ਦਾ ਇੰਤਜ਼ਾਮ ਕਰ ਦਿੱਤਾ ਹੈ। ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਦੇ ਵਿੱਚ ਹੁਣ ਗੈਰ ਕਾਨੂੰਨੀ ਪ੍ਰਵਾਸੀ ਰੱਖੇ ਜਾਣਗੇ। ਇਹ ਫਰਮਾਨ ਜਿਹੜਾ ਆ, ਇਹ ਹੁਕਮ ਦੇ ਦਿੱਤਾ ਗਿਆ ਹੈ। ਡੋਨਾਲਡ Trump ਦੇ ਵੱਲੋਂ ਇਹ ਹੁਕਮ ਸੁਣਾ ਦਿੱਤਾ ਗਿਆ ਹੈ ਕਿ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਆ ਉਹ ਰੱਖੇ ਜਾਣ ਔਰ 30,000 ਗੈਰ ਕਾਨੂੰਨੀ ਪ੍ਰਵਾਸੀ ਰੱਖਣ ਦਾ ਇੰਤਜ਼ਾਮ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਦੇ ਵਿੱਚ ਕਰ ਦਿੱਤਾ ਗਿਆ ਹੈ ਔਰ ਰਾਸ਼ਨ ਪਾਣੀ ਦਾ ਵੀ ਇੰਤਜ਼ਾਮ ਕਰ ਦਿੱਤਾ ਗਿਆ ਹੈ। ਗੁਆਂਤਾਨਾਮੋ ਬੇ ਜੇਲ੍ਹ ਹੈ, ਅਮਰੀਕਾ ਦੀ ਦੱਸੀ ਜਾਂਦੀ ਹੈ ਔਰ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਹੈ। ਕਿਹਾ ਜਾਂਦਾ ਹੈ ਕਿ ਕਈ ਕਈ ਦਿਨ ਤੱਕ ਕੈਦੀਆਂ ਨੂੰ ਸੌਣ ਨਹੀਂ ਦਿੱਤਾ ਜਾਂਦਾ ਔਰ ਕਈ ਕਈ ਦਿਨ ਤੱਕ ਕੈਦੀਆਂ ਨੂੰ ਭੁੱਖੇ ਰੱਖਿਆ ਜਾਂਦਾ ਹੈ। ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਟਾਰਚਰ ਕੀਤਾ ਜਾਂਦਾ ਹੈ ਇਸ ਜੇਲ੍ਹ ਦੇ ਅੰਦਰ। ਇੰਨੀ ਕੁ ਜ਼ਿਆਦਾ ਇਹ ਖਤਰਨਾਕ ਜੇਲ੍ਹ ਹੈ, ਦੁਨੀਆ ਦਾ ਨਰਕ ਕਿਹਾ ਜਾਂਦਾ ਹੈ। ਥੋੜੀ ਹੀ ਜਗ੍ਹਾ ਦੇ ਵਿੱਚ ਤੁਹਾਨੂੰ ਇੱਥੇ ਰੱਖਿਆ ਜਾਂਦਾ ਹੈ ਔਰ ਕਈ ਕਈ ਦਿਨ ਤੱਕ ਤੁਹਾਨੂੰ ਸੌਣ ਨਹੀਂ ਦਿੱਤਾ ਜਾਂਦਾ ਔਰ ਨਾ ਹੀ ਖਾਣ ਨੂੰ ਦਿੱਤਾ ਜਾਂਦਾ ਹੈ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਕੈਦੀ ਰੱਖੇ ਜਾਂਦੇ ਨੇ ਉਹਨਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾਂਦਾ ਹੈ। ਉਹਨਾਂ ਦੇ ਉੱਪਰ ਰੌਸ਼ਨੀ ਤੱਕ ਵੀ ਨਹੀਂ ਪੈਣ ਦਿੱਤੀ ਜਾਂਦੀ, ਹਨੇਰੇ ਦੇ ਵਿੱਚ ਰੱਖਿਆ ਜਾਂਦਾ ਹੈ। ਤਾਂ ਗਵਾਂਤਾਨਾਮੋ ਬੇ ਜੇਲ੍ਹ ਹੈ ਅਮਰੀਕਾ ਦੀ, ਕਿਉਂਕਿ ਹੁਣ Trump ਸਰਕਾਰ ਲਗਾਤਾਰ ਸਖਤ ਹੋਈ ਹੈ। ਜਿਹੜੇ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਸੋਚ ਰਹੇ ਨੇ ਜਾਂ ਡੋਂਕੀ ਲਗਾਉਣਾ ਚਾਹੁੰਦੇ ਨੇ, ਤਾਂ ਭਾਈ ਸਾਵਧਾਨ ਹੋ ਜਾਓ। ਆ ਖਬਰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਤੇ ਐਵੇਂ ਨਾ ਸਮਝੋ ਕਿ ਜਾਂ ਝੂਠ ਚੱਲ ਰਿਹਾ ਜਾਂ ਫੇਕ ਨਿਊਜ਼ ਚੱਲ ਰਹੀ ਹੈ। ਤਾਂ ਹੁਣ ਵਾਈਟ ਹਾਊਸ ਦੇ ਵਿੱਚੋਂ ਇਹ Trump ਸਰਕਾਰ ਦਾ ਇੱਕ ਵੱਡਾ ਫਰਮਾਨ ਸਾਹਮਣੇ ਆਇਆ। ਇੱਕ ਵੱਡੇ ਹੁਕਮ ਸੁਣਾ ਦਿੱਤੇ ਗਏ ਨੇ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜੇਲ੍ਹ ਦੇ ਵਿੱਚ ਰੱਖਣ ਲਈ ਹੁਣ ਤਿਆਰ ਬਰ ਤਿਆਰ ਹੈ ਅਮਰੀਕਾ ਦੀ ਸਰਕਾਰ। ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਦੱਸੀ ਜਾ ਰਹੀ ਹੈ ਗਵਾਂਤਾਨਾਮੋ ਬੇ ਜੇਲ੍ਹ, ਜਿਸ ਦੇ ਵਿੱਚ ਸਰੀਰਕ ਤੌਰ ਤੇ ਤਾਂ ਟਾਰਚਰ ਕੀਤਾ ਹੀ ਜਾਂਦਾ ਹੈ, ਤੁਹਾਨੂੰ ਮਾਨਸਿਕ ਤੌਰ ਤੇ ਵੀ ਟਾਰਚਰ ਕੀਤਾ ਜਾਵੇਗਾ। ਮਾਨਸਿਕ ਤੌਰ ਤੋਂ ਭਾਵ ਹੈ ਕਿ ਤੁਹਾਨੂੰ ਕਈ ਕਈ ਦਿਨ ਇਸ ਜੇਲ੍ਹ ਦੇ ਵਿੱਚ ਸੌਣ ਨਹੀਂ ਦਿੱਤਾ ਜਾਊਗਾ, ਤੁਹਾਡੇ ਤੇ ਕਈ ਕਈ ਦਿਨ ਰੌਸ਼ਨੀ ਨਹੀਂ ਪਵੇਗੀ, ਯਾਨੀ ਕਿ ਤੁਸੀਂ ਕਈ ਕਈ ਦਿਨ ਸੂਰਜ ਧੁੱਪ ਨਹੀਂ ਦੇਖ ਸਕੋਗੇ। ਇਸ ਤਰੀਕੇ ਦੀ ਖਤਰਨਾਕ ਜੇਲ੍ਹ ਹੈ। ਤਾਂ ਤੁਸੀਂ ਸੋਚ ਕੇ ਹੀ ਅੰਦਾਜ਼ਾ ਲਗਾ ਸਕਦੇ ਹੋ। ਅਸੀਂ ਸੋਚਦੇ ਵੀ ਹਾਂ ਇਸ ਸਜ਼ਾ ਦੇ ਬਾਰੇ ਦੇ ਵਿੱਚ ਤਾਂ ਲੂੰ-ਕੰਡੇ ਸੱਚ ਹੀ ਦੇਣੀ ਖੜੇ ਹੋ ਜਾਂਦੇ ਨੇ ਕਿ ਇਸ ਤਰੀਕੇ ਦੀ ਵੀ ਸਜ਼ਾ ਹੋ ਸਕਦੀ ਹੈ, ਇਸ ਤਰੀਕੇ ਦੀ ਵੀ ਜੇਲ੍ਹ ਹੋ ਸਕਦੀ ਹੈ। ਤਾਂ ਬਿਲਕੁਲ ਅਮਰੀਕਾ ਦੇ ਵਿੱਚ ਇਹ ਗਵਾਂਤਾਨਾਮੋ ਬੇ ਜੇਲ੍ਹ ਹੈ, ਜਿਸ ਦੇ ਵਿੱਚ ਕੈਦੀਆਂ ਨੂੰ ਰੱਖਣ ਦੇ ਹੁਕਮ ਦੇ ਦਿੱਤੇ ਗਏ ਨੇ ਡੋਨਾਲਡ Trump ਦੇ ਵੱਲੋਂ।
ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਜਾਂ ਫਿਰ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣਗੇ, ਉਹਨਾਂ ਨੂੰ ਹੁਣ ਸਿੱਧੇ ਗਵਾਂਤਾਨਾਮੋ ਬੇ ਜੇਲ੍ਹ ਦੇ ਵਿੱਚ ਰੱਖਿਆ ਜਾਵੇਗਾ। ਔਰ ਗਵਾਂਤਾਨਾਮੋ ਬੇ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਰੱਖੇ ਜਾਂਦੇ ਨੇ, ਉਹਨਾਂ ਦੇ ਉੱਪਰ ਬਿਨਾਂ ਮੁਕੱਦਮਾ ਦਰਜ ਕੀਤੇ ਉਹਨਾਂ ਨੂੰ ਲੰਮੇ ਸਮੇਂ ਦੇ ਵਿੱਚ ਇਸ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ ਹੈ। ਇਹ ਹੁਕਮ ਦਿੱਤੇ ਗਏ ਨੇ ਕਿ ਬਿਨਾਂ ਕਿਸੇ ਮੁਕੱਦਮੇ ਦੇ ਲੰਮੇ ਸਮੇਂ ਤੱਕ ਇਸ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਔਰ ਤੁਹਾਨੂੰ ਦੱਸ ਦਈਏ, ਜਿਹੜਾ 9/2/11 ਵਾਲਾ ਹਮਲਾ ਹੋਇਆ ਸੀਗਾ, ਉਹਦੇ ਕੈਦੀ ਵੀ ਇੱਥੇ ਰੱਖੇ ਗਏ ਸੀ, ਉਹਦੇ ਸ਼ੱਕੀ ਵੀ ਜਿਹੜੇ ਅੱਤਵਾਦੀ ਸੀ ਉਹਨਾਂ ਨੂੰ ਵੀ ਇੱਥੇ ਰੱਖਿਆ ਗਿਆ ਸੀ ਔਰ ਸਜ਼ਾ ਦਿੱਤੀ ਗਈ ਸੀ। ਤਾਂ ਇਹ ਤੁਸੀਂ ਹੁਣ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਜਗ੍ਹਾ ਤੇ 9/2/11 ਵਰਗੇ ਹਮਲੇ ਦੇ ਅੱਤਵਾਦੀਆਂ ਨੂੰ ਰੱਖਿਆ ਗਿਆ, ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਗਿਆ ਮਾਨਸਿਕ ਤੇ ਸਰੀਰਕ ਤੌਰ ਤੇ, ਤਾਂ ਸੇਮ ਸਜ਼ਾ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦਿੱਤੀ ਜਾਵੇਗੀ। ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਵਾਸਤੇ ਹੁਣ ਟਰੰਪ ਸਰਕਾਰ ਲਗਾਤਾਰ ਸਖਤ ਹੋ ਰਹੀ ਹੈ। ਪਹਿਲੇ ਤੁਹਾਨੂੰ ਦੱਸ ਦਈਏ ਕਿ 30,000 ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਜੇਲ੍ਹ ਦੇ ਵਿੱਚ ਇੰਤਜ਼ਾਮ ਕਰ ਦਿੱਤਾ ਗਿਆ ਹੈ, ਰਹਿਣ ਦਾ ਔਰ ਖਾਣੇ ਦਾ ਵੀ, ਔਰ ਤਸ਼ੱਦਦ ਸਰੀਰਕ ਤੇ ਮਾਨਸਿਕ ਤੌਰ ਤੇ ਦਿੱਤਾ ਜਾਊਗਾ, ਟਾਰਚਰ ਕੀਤਾ ਜਾਵੇਗਾ। ਕਈ ਕਈ ਦਿਨਾਂ ਤੱਕ ਸੌਣ ਨਹੀਂ ਦਿੱਤਾ ਜਾਂਦਾ ਇਸ ਜੇਲ੍ਹ ਦੇ ਵਿੱਚ ਔਰ ਕਈ ਕਈ ਦਿਨ ਤੱਕ ਤੁਸੀਂ ਧੁੱਪ ਸੂਰਜ ਨਹੀਂ ਦੇਖ ਪਾਓਗੇ। ਇਸ ਤਰੀਕੇ ਦੀ ਇਹ ਜੇਲ੍ਹ ਹੈ, ਦੁਨੀਆ ਦਾ ਨਰਕ ਕਿਹਾ ਜਾਂਦਾ ਹੈ ਗਵਾਂਤਾਨਾਮੋ ਬੇ ਜੇਲ੍ਹ ਨੂੰ, ਜਿਹਦੇ ਵਾਸਤੇ ਹੁਕਮ ਦੇ ਦਿੱਤੇ ਗਏ ਨੇ ਡੋਨਾਲਡ Trump ਦੇ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਇਸ ਜੇਲ੍ਹ ਦੇ ਵਿੱਚ ਹੁਣ ਰੱਖਿਆ ਜਾਵੇ।